ਕੀ ਬੋਲੇ ਸੋ ਨਿਹਾਲ। ਇਹ ਜੋ ਬੱਚਿਆਂ ਨੂੰ ਆਪਾਂ ਪਿਛਲੇ ਦਿਨਾਂ ਦੇ ਵਿੱਚ ਸਰਬੰਸ ਦਾਨੀ, ਪੁੱਤਰਾਂ ਦੇ ਦਾਨੀ ਦਾ ਪ੍ਰਕਾਸ਼ ਦਿਹਾੜਾ ਮਨਾਇਆ, ਪਰਬ ਤੇ ਪ੍ਰਭਾਤ ਫੇਰੀਆਂ ਦਾ, ਜੋ ਨਗਰ ਦੀ ਸ਼ਬਦ ਕੀਰਤਨ ਕਰਦੇ, ਪਰਿਕਰਮਾ ਕਰਦੇ ਸੀ ਸੰਗਤ ਦੇ ਰੂਪ ਵਿੱਚ।
ਪਿਆਰਿਆਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ ਸਾਹਿਬ ਜੀ। ਪੰਥ।
ਪਿੰਡ ਕੋਟਲਾ ਸੂਰਜਮੱਲ 'ਚ ਮਨਾਈ ਗਈ ਇਤਿਹਾਸਕ ਲੋਹੜੀ। ਸਾਰੇ ਨਗਰ ਦੀ ਪੁਰਾਣੀ ਪਰੰਪਰਾ ਦੌਰਾਨ ਸਾਂਝੀ ਥਾਂ ਤੇ ਇਕੱਠੇ ਹੋ ਕੇ ਲਗਾਇਆ ਗਿਆ ਵਿਸ਼ਾਲ ਧੂਣਾ। ਸ਼ਾਹਕੋਟ ਦੇ ਨਜ਼ਦੀਕ ਪਿੰਡ ਕੋਟਲਾ ਸੂਰਜਮੱਲ ਦੇ ਨਗਰ ਵੱਲੋਂ ਸੰਤਾਂ ਮਹਾਂਪੁਰਸ਼ਾਂ ਸੰਤ ਬਾਬਾ ਮਨਸਾ ਸਿੰਘ ਜੀ ਤੇ ਧੰਨ ਧੰਨ ਬਾਬਾ ਨਿਹਾਲ ਦਾਸ ਜੀ ਦੇ ਪਵਿੱਤਰ ਸਥਾਨਾਂ ਤੇ ਅਰਦਾਸਾਂ ਬੇਨਤੀਆਂ ਕਰਨ ਉਪਰੰਤ ਪਿੰਡ ਦੀ ਪੁਰਾਣੀ ਪਰੰਪਰਾ ਦੌਰਾਨ ਸਾਂਝੀ ਥਾਂ ਤੇ ਧੰਨ ਧੰਨ ਬਾਬਾ ਨਿਹਾਲ ਦਾਸ ਜੀ ਦੇ ਪਵਿੱਤਰ ਸਥਾਨਾਂ ਸਾਹਮਣੇ ਇੱਕ ਸਾਰੇ ਨਗਰ ਵੱਲੋਂ ਇੱਕ ਵਿਸ਼ਾਲ ਰੂਪ 'ਚ ਧੂਣਾ ਲਗਾਇਆ ਜਾਂਦਾ ਹੈ। ਇਸ ਸਾਲ ਵੀ ਸਾਰੇ ਨਗਰ ਵੱਲੋਂ ਲੋਹੜੀ ਦਾ ਤਿਉਹਾਰ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਜਿਸ ਉਪਰੰਤ ਜਾਣਕਾਰੀ ਦਿੰਦਿਆਂ ਸਾਬਕਾ ਸਰਪੰਚ ਜਗਤਾਰ ਸਿੰਘ ਖਾਲਸਾ ਨੇ ਦੱਸਿਆ ਕਿ ਸਵੇਰ ਤੋਂ ਹੀ ਨਗਰ ਦੀਆਂ ਧੀਆਂ ਵੱਲੋਂ ਗ੍ਰਾਮ ਪੰਚਾਇਤ ਪਿੰਡ ਕੋਟਲਾ ਸੂਰਜਮੱਲ ਦੀ ਅਗਵਾਈ ਹੇਠ ਜਿਨ੍ਹਾਂ ਘਰਾਂ ਵਿੱਚ ਲੋਹੜੀ ਪਾਈ ਗਈ ਸੀ, ਉਹਨਾਂ ਦੇ ਘਰਾਂ ਵਿੱਚ ਜਾ ਕੇ ਲੋਹੜੀ ਮੰਗੀ ਗਈ ਹੈ। ਇਸ ਤੋਂ ਬਾਅਦ ਸਾਰੇ ਨਗਰ ਵੱਲੋਂ ਧੰਨ ਧੰਨ ਬਾਬਾ ਨਿਹਾਲ ਦਾਸ ਜੀ ਦੇ ਪਵਿੱਤਰ ਸਥਾਨਾਂ ਦੇ ਸਾਹਮਣੇ ਦਰਵਾਜ਼ੇ ਵਿੱਚ ਇਕੱਠੇ ਹੋਣ ਉਪਰੰਤ ਬਾਬਾ ਜਸਵੰਤ ਸਿੰਘ ਕੋਟਲਾ ਜੀ ਨੇ ਨਗਰ ਦੀ ਸੁੱਖ ਸ਼ਾਂਤੀ ਤੇ ਤਰੱਕੀ ਲਈ ਅਰਦਾਸਾਂ ਬੇਨਤੀਆਂ ਕੀਤੀਆਂ। ਅਰਦਾਸਾਂ ਬੇਨਤੀਆਂ ਕਰਨ ਉਪਰੰਤ ਬਾਬਾ ਜਸਵੰਤ ਸਿੰਘ ਕੋਟਲਾ ਜੀ ਵੱਲੋਂ ਧੂਣੇ ਦੀ ਆਰੰਭਤਾ ਕੀਤੀ ਗਈ, ਜਿਸ ਉਪਰੰਤ ਨਗਰ ਦੀਆਂ ਸੰਗਤਾਂ ਵੱਲੋਂ ਬੜੀ ਹੀ ਸ਼ਰਧਾ ਭਾਵਨਾ ਨਾਲ ਲੋਹੜੀ ਮਨਾਈ ਗਈ। ਸ਼ਾਹਕੋਟ ਤੋਂ ਜਸਵੀਰ ਸੀਰਾ ਦੀ ਖਾਸ ਰਿਪੋਰਟ, world punjab news.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਜ਼ਦੀਕ ਸ਼ਾਹਕੋਟ ਦੇ ਚੜ੍ਹਦੇ ਪਾਸੇ ਪਿੰਡ ਕੋਟਲਾ ਸੂਰਜਮੱਲ, ਜੋ ਸਾਡੇ ਨਗਰ ਵਿੱਚ ਹਰ ਸਾਲ ਸਾਰਾ ਨਗਰ ਰਲ ਮਿਲ ਕੇ ਲੋਹੜੀ ਦਾ ਤਿਉਹਾਰ ਇੱਕ ਥਾਂ ਲਾਉਂਦਾ ਵਾ। ਇਹ ਜੋ ਸਾਡੇ ਨਗਰ ਦੀ ਲੋਹੜੀ ਦੀ ਧੂਣੇ ਦੀ ਪੁਰਾਣੀ ਪਰੰਪਰਾ ਜਦੋਂ ਦਾ ਸਾਡਾ ਨਗਰ ਵਸਿਆ ਚੱਲਦੀ ਆ, ਕਿਉਂਕਿ ਸਾਰਾ ਨਗਰ ਇੱਕ ਥਾਂ ਸੰਗਤ ਰੂਪ ਦੇ ਵਿੱਚ ਇਕੱਤਰ ਹੋ ਕੇ ਜੋ ਅਰਦਾਸ ਬੇਨਤੀਆਂ ਧੂਣੇ ਤੇ ਕਰਦੇ ਆ, ਤੇ ਜੋ ਪਿਛਲੇ ਸਾਲ ਦੀਆਂ ਅਰਦਾਸ ਬੇਨਤੀਆਂ ਪੂਰੀਆਂ ਹੋਈਆਂ, ਸੰਗਤਾਂ ਸੁੱਖਾਂ ਲਾਹੁੰਦੀਆਂ, ਅੱਗੇ ਤੋਂ ਸ਼ਰਧਾ ਦੇ ਨਾਲ ਅਰਦਾਸ ਬੇਨਤੀਆਂ ਸੰਗਤਾਂ ਕਰਦੀਆਂ ਵਾ। ਸੋ ਸਾਡੇ ਨਗਰ ਤੇ ਧੰਨ ਧੰਨ ਬਾਬਾ ਨਿਹਾਲ ਦਾਸ ਜੀ ਦੀ, ਸੰਤ ਬਾਬਾ ਮਨਸ਼ਾ ਸਿੰਘ ਜੀ ਦੀ ਬੜੀ ਅਪਾਰ ਕਿਰਪਾ ਵਾ, ਕਿਉਂਕਿ ਸਾਰਾ ਨਗਰ ਸਮੁੱਚੇ ਤੌਰ ਤੇ ਇਹ ਲੋਹੜੀ ਦਾ ਤਿਉਹਾਰ ਰਲ ਮਿਲ ਕੇ ਮਨਾਉਂਦਾ ਵਾ। ਸੋ ਮੈਂ ਜਿੱਥੇ ਨਗਰ ਨਿਵਾਸੀਆਂ ਨੂੰ, ਸਾਡੇ ਐਨ ਆਰ I ਵੀਰ ਜਿਹੜੇ ਪ੍ਰਦੇਸ਼ਾਂ ਦੇ ਵਿੱਚ ਬੈਠੇ ਆ, ਉਹਨਾਂ ਨੂੰ ਵੀ ਲੋਹੜੀ ਦੀਆਂ ਪ੍ਰਬੰਧਕਾਂ ਵੱਲੋਂ ਲੱਖ ਲੱਖ ਵਧਾਈ ਦਿੰਦਾ ਵਾਂ, ਸੋ ਮੁਬਾਰਕਾਂ ਦਿੰਦਾ ਤੇ ਇਹ ਅਰਦਾਸ ਬੇਨਤੀ ਕਰਦੇ ਆ ਕਿ ਦਿਨ ਦੁੱਗਣੀ ਰਾਤ ਚੌਗੁਣੀ ਜੋ ਸਾਡੇ ਨਗਰ ਨੂੰ ਤੇ ਸਾਡੇ ਐਨ ਆਰ I ਵੀਰਾਂ ਨੂੰ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।